ਹਾਂਜੀ ਬੱਚੇ, ਗੁੱਡ ਆਫਟਰਨੂਨ। ਹਾਂਜੀ ਬੱਚੇ, ਅੱਜ ਹੈਗਾ ਗਾ ਵਿਸ਼ਵ ਵਿਗਿਆਨ ਦਿਵਸ। ਕੀ ਅੱਜ? ਵਿਸ਼ਵ ਵਿਗਿਆਨ ਦਿਵਸ, ਵਰਲਡ ਸਾਇੰਸ ਡੇ। ਹਾਂ, ਜਿਹੜਾ ਇਹ ਵਰਲਡ ਸਾਇੰਸ ਡੇ ਹੈ, ਇਹ ਹਰੇਕ ਸਾਲ 10 ਨਵੰਬਰ ਨੂੰ ਮਨਾਇਆ ਜਾਂਦਾ ਹੈ। ਇਹਦੀ ਸ਼ੁਰੂਆਤ ਕਦੋਂ ਹੋਈ ਸੀ? 1999 ਦੇ ਵਿੱਚ ਯੂਨੈਸਕੋ ਵੱਲੋਂ ਇਹ ਸੋਚਿਆ ਗਿਆ ਕਿ ਬੱਚਿਆਂ ਨੂੰ ਸਾਇੰਸ ਨਾਲ ਜੋੜਿਆ ਜਾਵੇ, ਠੀਕ ਹੈ, ਆਮ ਜਨਤਾ ਨੂੰ ਸਾਇੰਸ ਦੇ ਫਾਇਦਿਆਂ ਬਾਰੇ ਜਾਣਕਾਰੀ ਦਿੱਤੀ ਜਾਵੇ, ਸਾਇੰਸ ਦੇ ਮਹੱਤਵ ਬਾਰੇ ਸਮਝਾਇਆ ਜਾਵੇ। ਤਾਂ ਉਦੋਂ ਇਹ ਮਤਾ ਪਾਸ ਹੋਇਆ ਕਿ ਇੱਕ ਦਿਵਸ ਮਨਾਇਆ ਜਾਵੇ ਜਿਹੜਾ ਕਿ ਸਾਇੰਸ ਨਾਲ ਰਿਲੇਟਡ ਹੋਵੇ ਤੇ ਜਿਹਦੇ ਵਿੱਚ ਸਾਇੰਸ ਦੀ ਮਹੱਤਤਾ ਬਾਰੇ, ਸਾਇੰਸ ਦੇ ਫਾਇਦਿਆਂ ਬਾਰੇ ਜਨਤਾ ਨੂੰ ਜਾਗਰੂਕ ਕੀਤਾ ਜਾ ਸਕੇ। ਤਾਂ 2001 ਦੇ ਵਿੱਚ ਪਹਿਲੀ ਵਾਰ 10 ਨਵੰਬਰ 2001 ਨੂੰ ਵਿਸ਼ਵ ਵਿਗਿਆਨ ਦਿਵਸ ਹੈ ਜਿਹੜਾ ਮਨਾਇਆ ਗਿਆ। ਤਾਂ ਇਹ ਵਿਗਿਆਨ ਦਿਵਸ ਮਨਾਉਣ ਦਾ ਮਨੋਰਥ ਕੀ ਹੈ? ਤੁਹਾਨੂੰ ਸਾਇੰਸ ਦੇ ਫਾਇਦਿਆਂ ਬਾਰੇ ਜਾਣਕਾਰੀ ਦੇਣਾ, ਸਾਇੰਸ ਨੇ ਸਾਡੇ ਜੀਵਨ ਨੂੰ ਕਿਵੇਂ ਪ੍ਰਭਾਵਿਤ ਕੀਤਾ ਹੈ। ਹੁਣ ਦੇਖੋ, ਸਾਡੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਸਾਇੰਸ ਜੁੜਿਆ ਹੋਇਆ ਹੈ, ਠੀਕ ਹੈ। ਸਵੇਰੇ ਅਸੀਂ ਬ੍ਰਸ਼ ਨਾਲ ਪੇਸਟ ਕਰਦੇ ਆਂਗੇ, ਪੇਸਟ ਦੇ ਵਿੱਚ ਜਿਹੜੇ ਕੈਮੀਕਲ ਨੇ ਸਾਇੰਸ ਦੁਆਰਾ ਤਿਆਰ ਕੀਤੇ ਗਏ ਨੇ। ਸਾਨੂੰ ਗਰਮੀ ਲੱਗਦੀ ਹੈਗੀ, ਅਸੀਂ ਪੱਖਾ ਚਲਾ ਲੈਂਦੇ ਹੈਗੇ, ਵਿਗਿਆਨ ਦੀ ਦੇਣ ਹੈ, ਠੀਕ ਹੈ। ਰਾਤ ਨੂੰ ਹਨੇਰਾ ਹੁੰਦਾ ਹੈਗਾ, ਸਾਨੂੰ ਰੋਸ਼ਨੀ ਚਾਹੀਦੀ, ਅਸੀਂ ਟਿਊਬਲਾਈਟ ਚਲਾ ਲੈਂਦੇ ਹਾਂ, ਟਿਊਬਲਾਈਟ ਵੀ ਜਿਹੜੀ ਹੈਗੀ ਆ ਵਿਗਿਆਨ ਦੀ ਦੇਣ ਹੈ। ਵਿਗਿਆਨ ਕਰਕੇ ਹੀ ਅਸੀਂ ਅੰਤਰਿਕਸ਼ ਦੇ ਵਿੱਚ ਕਾਫੀ ਸਾਰੀਆਂ ਖੋਜਾਂ ਕਰ ਚੁੱਕੇ ਹਾਂ, ਠੀਕ ਹੈ। ਅਸੀਂ ਕੋਈ ਮੌਸਮ ਦੀ ਜਾਣਕਾਰੀ ਲੈਣੀ ਆ ਤਾਂ ਉਹਦੇ ਵਿੱਚ ਵਿਗਿਆਨ ਸਾਨੂੰ ਸਹਾਇਤਾ ਕਰਦਾ ਹੈ। ਤਾਂ ਜ਼ਿੰਦਗੀ ਦੇ ਹਰੇਕ ਪੱਖ ਦੇ ਵਿੱਚ ਵਿਗਿਆਨ ਆ ਜਿਹੜਾ ਸਾਡੇ ਨਾਲ ਚੱਲਦਾ ਰਿਹਾ ਹੈਗਾ। ਤਾਂ ਵਿਸ਼ਵ ਵਿਗਿਆਨ ਦਿਵਸ ਮਨਾਉਣ ਦਾ ਮਕਸਦ ਇਹੀ ਹੈ ਕਿ ਤੁਹਾਨੂੰ ਵਿਗਿਆਨ ਦੇ ਫਾਇਦਿਆਂ ਬਾਰੇ ਦੱਸਿਆ ਜਾ ਸਕੇ। ਹਰੇਕ ਚੀਜ਼ ਦਾ ਫਾਇਦਾ ਵੀ ਹੁੰਦਾ ਤੇ ਨੁਕਸਾਨ ਵੀ ਹੁੰਦਾ, ਠੀਕ ਹੈ। ਵਿਗਿਆਨ ਨੂੰ ਜੇ ਆਪਾਂ ਫਾਇਦਿਆਂ ਦੇ ਵਿੱਚ ਦੇਖੀਏ ਤਾਂ ਵਿਗਿਆਨ ਦੇ ਬਹੁਤ ਸਾਰੇ ਫਾਇਦੇ ਨੇ। ਵਿਗਿਆਨ ਨੇ ਸਾਡਾ ਜੀਵਨ ਸੌਖਾ ਬਣਾ ਦਿੱਤਾ ਹੈ, ਸਾਨੂੰ ਬਿਜਲੀ ਦਿੱਤੀ ਹੈ, ਠੀਕ ਹੈ, ਸਾਨੂੰ ਰੋਸ਼ਨੀ ਦਿੱਤੀ ਹੈ, ਠੀਕ ਹੈ। ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਅਸੀਂ ਵਰਤਦੇ ਹਾਂ, ਉਹ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ ਵਿਗਿਆਨ ਦੇ ਨਾਲ ਜੁੜੀਆਂ ਹੋਈਆਂ ਨੇ। ਤਾਂ ਇਸ ਲਈ ਇਸ ਵਿਗਿਆਨ ਦੀ ਮਹੱਤਤਾ ਨੂੰ ਸਮਝਦੇ ਹੋਏ ਵਿਗਿਆਨ ਦਿਵਸ ਮਨਾਇਆ ਜਾਂਦਾ ਹੈ ਤਾਂ ਕਿ ਤੁਹਾਨੂੰ ਵਿਗਿਆਨ ਨਾਲ ਜੋੜਿਆ ਜਾ ਸਕੇ, ਤੁਹਾਡੇ ਵਿੱਚ ਸੋਚਣ ਦੀ ਤੇ ਸਮਝਣ ਦੀ ਤੇ ਪਰਖ ਕਰਨ ਦੀ ਜਿਹੜੀ ਖਮਤਾ ਹੈਗੀ ਉਹ ਜਗਾਈ ਜਾ ਸਕੇ। ਤਾਂ ਹਰੇਕ ਸਾਲ ਜਿਹੜਾ ਵਿਸ਼ਵ ਵਿਗਿਆਨ ਦਿਵਸ ਮਨਾਇਆ ਜਾਂਦਾ ਹੈ, ਇਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਹਰੇਕ ਥਾਂ ਤੇ ਮਨਾਇਆ ਜਾਂਦਾ ਹੈ। ਅਲੱਗ-ਅਲੱਗ ਢੰਗ ਦੇ ਨਾਲ ਇਹ ਮਨਾਇਆ ਜਾਂਦਾ ਹੈ। ਜਿਵੇਂ ਸਕੂਲਾਂ ਦੇ ਵਿੱਚ ਆਪਾਂ ਅੱਜ ਕਰਾਂਗੇ, ਆਪਾਂ ਕੁਇਜ਼ ਕੰਪੀਟੀਸ਼ਨ ਕਰਵਾਵਾਂਗੇ।
ਠੀਕ ਹੈ, ਇਸ ਦਿਨ ਕੁਇਜ਼ ਕੰਪੀਟੀਸ਼ਨ ਕਰਵਾਏ ਜਾਂਦੇ ਨੇ ਜਾਂ ਮਾਡਲਾਂ ਦੇ ਮੁਕਾਬਲੇ ਕਰਵਾਏ ਜਾਂਦੇ ਨੇਗੇ। ਠੀਕ ਹੈ, ਡਿਬੇਟ ਕਰਾਈ ਜਾਂਦੀ ਹੈਗੀ ਜਾਂ ਕਿਤੇ ਵੱਡੀ ਸੰਸਥਾ ਦੇ ਵਿੱਚ ਜਾ ਕੇ ਉੱਥੇ ਉੱਥੇ ਦੀਆਂ ਲੈਬਸ ਵਗੈਰਾ ਦਿਖਾਈਆਂ ਜਾ ਸਕਦੀਆਂ ਨੇ। ਤਾਂ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਕਿ ਵਿਸ਼ਵ ਵਿਗਿਆਨ ਦਿਵਸ ਦੇ ਉੱਤੇ ਅਸੀਂ ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਵਿਸ਼ਵ ਵਿਗਿਆਨ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਸਕੂਲ ਦੇ ਵਿੱਚ ਕੁਇਜ਼ ਕੰਪੀਟੀਸ਼ਨ ਕਰਵਾਵਾਂਗੇ। ਠੀਕ ਹੈ, ਤਾਂ ਕੁਇਜ਼ ਕੰਪੀਟੀਸ਼ਨ ਦੇ ਲਈ ਆਪਣੇ ਕੋਲ ਤਿੰਨ ਟੀਮਾਂ ਪਹੁੰਚੀਆਂ ਨੇ, ਟੀਮ A, team B ਤੇ ਟੀਮ C। ਹਾਂਜੀ ਬੱਚੇ, ਤਿਆਰ ਹੋ ਸਾਰੇ ਕੁਇਜ਼ ਦੇ ਲਈ? ਓਕੇ।
ਹਰਮਨ ਆ ਬੇਟਾ।
ਹਾਂਜੀ ਬੱਚੇ, ਸਵਾਲ ਜਵਾਬ ਸ਼ੁਰੂ ਕਰ ਦਿਆਂਗੇ। ਕੁਇਜ਼ ਦਾ ਆਪਣਾ ਪਹਿਲਾ ਕੁਐਸਚਨ ਹੈ, ਵਿਸ਼ਵ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? 5 ਸਤੰਬਰ, 10 ਨਵੰਬਰ, 2 ਅਕਤੂਬਰ ਜਾਂ 26 ਜਨਵਰੀ?
10 ਨਵੰਬਰ।
ਹਾਂਜੀ, 10 ਨਵੰਬਰ, ਸ਼ਾਬਾਸ਼। 2 ਨੰਬਰ ਦੇ ਲਓ ਸਰ। ਹਾਂਜੀ, ਟੀਮ ਬੀ ਦਾ ਸਵਾਲ ਹੈ। ਇੱਧਰ। ਹਾਂਜੀ, ਵਿਸ਼ਵ ਵਿਗਿਆਨ ਦਿਵਸ ਮਨਾਉਣ ਦੀ ਸ਼ੁਰੂਆਤ ਕਿਸ ਸੰਸਥਾ ਨੇ ਕੀਤੀ? WHO, UNICEF, UNESCO ਜਾਂ UNO?
UNESCO.
ਹਾਂਜੀ, ਯੂਨੈਸਕੋ, ਸ਼ਾਬਾਸ਼। ਹਾਂਜੀ, ਟੀਮ ਸੀ ਦਾ ਸਵਾਲ ਹੈ, ਵਿਸ਼ਵ ਵਿਗਿਆਨ ਦਿਵਸ ਨੂੰ ਪੂਰੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਹ ਪੂਰਾ ਨਾਮ ਕੀ ਹੈ? ਵਿਗਿਆਨ ਅਤੇ ਤਕਨੀਕ ਦਾ ਦਿਵਸ, ਵਿਗਿਆਨ ਅਤੇ ਸ਼ਾਂਤੀ ਅਤੇ ਵਿਕਾਸ ਦਾ ਦਿਵਸ, ਅੰਤਰਰਾਸ਼ਟਰੀ ਵਿਗਿਆਨ ਦਿਵਸ ਜਾਂ ਰਾਸ਼ਟਰੀ ਵਿਗਿਆਨ ਦਿਵਸ?
ਦੂਜੀ ਆਪਸ਼ਨ ਹੀ।
ਹਾਂਜੀ, ਵਿਗਿਆਨ ਲਈ ਸ਼ਾਂਤੀ ਅਤੇ ਵਿਕਾਸ ਦਾ ਦਿਵਸ। ਓਕੇ। ਹਾਂਜੀ, ਇੱਧਰ ਮਾਈਕ। ਹਾਂਜੀ, ਟੀਮ ਏ ਦਾ ਸਵਾਲ, ਪਹਿਲਾ ਵਿਸ਼ਵ ਵਿਗਿਆਨ ਦਿਵਸ ਕਦੋਂ ਮਨਾਇਆ ਗਿਆ ਸੀ?
2001।
ਹਾਂਜੀ, ਸ਼ਾਬਾਸ਼, 2001 ਦੇ ਵਿੱਚ ਪਹਿਲਾ ਵਿਗਿਆਨ ਦਿਵਸ ਮਨਾਇਆ ਗਿਆ। ਹਾਂਜੀ, ਟੀਮ ਬੀ ਦਾ ਸਵਾਲ, ਵਿਗਿਆਨ ਦਿਵਸ ਮਨਾਉਣ ਦਾ ਮੁੱਖ ਉਦੇਸ਼ ਕੀ ਹੈ? ਸਿਰਫ ਵਿਗਿਆਨੀਆਂ ਨੂੰ ਸਨਮਾਨਿਤ ਕਰਨਾ, ਛੁੱਟੀ ਦਾ ਦਿਨ, ਵਿਗਿਆਨ ਦੇ ਫਾਇਦੇ ਅਤੇ ਮਹੱਤਵ ਬਾਰੇ ਜਾਗਰੂਕਤਾ ਫੈਲਾਉਣਾ ਜਾਂ ਨਵੀਆਂ ਦਵਾਈਆਂ ਬਾਰੇ ਚਰਚਾ ਕਰਨਾ?
ਤੀਜੀ ਆਪਸ਼ਨ ਹੀ।
ਹਾਂਜੀ, ਤੀਜੀ ਆਪਸ਼ਨ, ਵਿਗਿਆਨ ਦੇ ਫਾਇਦੇ ਅਤੇ ਮਹੱਤਵ ਬਾਰੇ ਜਾਗਰੂਕਤਾ ਫੈਲਾਉਣਾ, ਸ਼ਾਬਾਸ਼। ਹਾਂਜੀ, ਟੀਮ ਸੀ ਦਾ ਸਵਾਲ ਹੈ, ਵਿਗਿਆਨ ਦਿਵਸ ਤੇ ਹਰ ਸਾਲ ਇੱਕ ਖਾਸ ਡੈਸ਼ ਰੱਖੀ ਜਾਂਦੀ ਹੈ: ਝੰਡਾ, ਥੀਮ, ਪੋਸ਼ਾਕ ਜਾਂ ਭੋਜਨ? ਟੀਮ ਸੀ ਦਾ ਸਵਾਲ।
ਥੀਮ।
ਥੀਮ, ਸ਼ਾਬਾਸ਼।
ਹਾਂਜੀ, ਇਸ ਤੋਂ ਬਾਅਦ ਟੀਮ ਏ ਦਾ ਸਵਾਲ, ਸਕੂਲ ਵਿੱਚ ਵਿਗਿਆਨ ਦਿਵਸ ਕਿਵੇਂ ਮਨਾਇਆ ਜਾ ਸਕਦਾ ਹੈ? ਖੇਡ ਮੁਕਾਬਲੇ ਕਰਵਾ ਕੇ, ਵਿਗਿਆਨ ਪ੍ਰਦਰਸ਼ਨੀਆਂ ਤੇ ਮਾਡਲ ਬਣਾ ਕੇ, ਕਵਿਤਾ ਪਾਠ ਕਰਵਾ ਕੇ ਜਾਂ ਫਿਲਮਾਂ ਦਿਖਾ ਕੇ?
ਵਿਗਿਆਨ ਪ੍ਰਦਰਸ਼ਨੀਆਂ ਅਤੇ।
ਹਾਂਜੀ, ਸ਼ਾਬਾਸ਼, ਵਿਗਿਆਨ ਪ੍ਰਦਰਸ਼ਨੀ ਅਤੇ ਮਾਡਲ ਬਣਾ ਕੇ। ਹਾਂਜੀ, ਟੀਮ ਬੀ ਦਾ ਸਵਾਲ ਹੈ, ਵਿਗਿਆਨ ਬਾਰੇ ਰੋਜ਼ਾਨਾ ਜੀਵਨ ਵਿੱਚ ਕਿਵੇਂ ਮਦਦਗਾਰ ਹੈ? ਵਿਗਿਆਨ ਸਾਡੇ ਰੋਜ਼ਾਨਾ ਜੀਵਨ ਵਿੱਚ ਕਿਵੇਂ ਮਦਦਗਾਰ ਹੈ? ਮੋਬਾਈਲ ਫੋਨ, ਦਵਾਈਆਂ ਅਤੇ ਖੇਤੀ ਵਿੱਚ, ਸਿਰਫ ਰਾਕੇਟ ਬਣਾਉਣ ਵਿੱਚ, ਸਿਰਫ ਲੈਬ ਵਿੱਚ ਕੰਮ ਆਉਂਦਾ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ?
ਇਹਨਾਂ ਵਿੱਚੋਂ ਕੋਈ ਨਹੀਂ।
ਨਹੀਂ, ਪਾਸ। ਟੀਮ ਸੀ ਦਾ ਸਵਾਲ, ਵਿਗਿਆਨ ਸਾਡੇ ਰੋਜ਼ਾਨਾ ਜੀਵਨ ਵਿੱਚ ਕਿਵੇਂ ਮਦਦਗਾਰ ਹੈ? ਮੋਬਾਈਲ ਫੋਨ, ਦਵਾਈਆਂ ਤੇ ਖੇਤੀ ਵਿੱਚ, ਸਿਰਫ ਰਾਕੇਟ ਬਣਾਉਣ ਵਿੱਚ, ਸਿਰਫ ਲੈਬ ਵਿੱਚ ਕੰਮ ਆਉਂਦਾ ਜਾਂ ਇਹਨਾਂ ਚੋਂ ਕੋਈ ਨਹੀਂ?
ਪਹਿਲੀ ਆਪਸ਼ਨ ਹੀ।
ਹਾਂਜੀ, ਪਹਿਲੀ ਆਪਸ਼ਨ ਮੋਬਾਈਲ ਫੋਨ, ਦਵਾਈਆਂ ਤੇ ਖੇਤੀ ਵਿੱਚ। ਇਹਨਾਂ ਨੂੰ ਸਰ ਇੱਕ ਨੰਬਰ ਦੇਣਾ ਜੀ, ਪਾਸ ਹੋ ਕੇ ਕੁਐਸਚਨ ਆਇਆ। ਹਾਂਜੀ, ਤੁਹਾਡਾ ਆਪਣਾ ਸਵਾਲ ਹੈ, ਟੀਮ ਸੀ ਦਾ ਸਵਾਲ। ਹਾਂਜੀ, ਟੀਮ ਸੀ ਦਾ ਸਵਾਲ ਹੈ, ਵਿਗਿਆਨ ਦਾ ਸਾਡੇ ਸਮਾਜ ਵਿੱਚ ਸਭ ਤੋਂ ਮਹੱਤਵਪੂਰਨ ਯੋਗਦਾਨ ਕੀ ਹੈ? ਇਸ ਨੇ ਸ਼ਾਂਤੀ ਅਤੇ ਵਿਕਾਸ ਵਿੱਚ ਮਦਦ ਕੀਤੀ, ਇਸ ਨੇ ਲੋਕਾਂ ਨੂੰ ਆਲਸੀ ਬਣਾ ਦਿੱਤਾ, ਇਸ ਨੇ ਪ੍ਰਦੂਸ਼ਣ ਹੀ ਪੈਦਾ ਕੀਤਾ ਹੈ ਜਾਂ ਇਹਦਾ ਕੋਈ ਫਾਇਦਾ ਨਹੀਂ?
ਪਹਿਲੀ ਆਪਸ਼ਨ।
ਹਾਂਜੀ, ਪਹਿਲੀ ਆਪਸ਼ਨ, ਇਸ ਨੇ ਸ਼ਾਂਤੀ ਅਤੇ ਵਿਕਾਸ ਵਿੱਚ ਮਦਦ ਕੀਤੀ। ਸ਼ਾਬਾਸ਼। ਹਾਂਜੀ, ਟੀਮ ਏ ਦਾ ਸਵਾਲ, ਤੁਸੀਂ ਵਿਗਿਆਨਕ ਚੇਤਨਾ ਨੂੰ ਕਿਵੇਂ ਬਚਾ ਸਕਦੇ ਹੋ? ਵਿਗਿਆਨ ਨਾਲ ਜੁੜੀਆਂ ਖਬਰਾਂ ਨੂੰ ਪੜ੍ਹ ਕੇ ਅਤੇ ਦੋਸਤਾਂ ਨਾਲ ਚਰਚਾ ਕਰਕੇ, ਵਿਗਿਆਨ ਬਾਰੇ ਕਦੇ ਨਾ ਸੋਚ ਕੇ, ਸਿਰਫ ਪ੍ਰੀਖਿਆ ਲਈ ਰੱਟਾ ਮਾਰ ਕੇ ਜਾਂ ਇਹਨਾਂ ਵਿੱਚੋਂ ਕੋਈ ਨਹੀਂ?
ਪਹਿਲੀ ਆਪਸ਼ਨ।
ਹਾਂਜੀ, ਪਹਿਲੀ ਆਪਸ਼ਨ, ਵਿਗਿਆਨ ਨਾਲ ਜੁੜੀਆਂ ਖਬਰਾਂ ਪੜ੍ਹ ਕੇ ਅਤੇ ਦੋਸਤਾਂ ਨਾਲ ਚਰਚਾ ਕਰਕੇ। ਹਾਂਜੀ, ਟੀਮ ਬੀ ਦਾ ਸਵਾਲ, ਭਾਰਤ ਦਾ ਰਾਸ਼ਟਰੀ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਭਾਰਤ ਦਾ 28 ਫਰਵਰੀ, 15 ਅਗਸਤ, 26 ਜਨਵਰੀ ਜਾਂ 5 ਸਤੰਬਰ? ਟੀਮ ਬੀ ਦਾ ਸਵਾਲ, ਭਾਰਤ ਦਾ ਰਾਸ਼ਟਰੀ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਭਾਰਤ ਦਾ 28 ਫਰਵਰੀ, 15 ਅਗਸਤ, 26 ਜਨਵਰੀ ਜਾਂ 5 ਸਤੰਬਰ?
ਪੱਕਾ 15 ਅਗਸਤ।
ਹਾਂਜੀ, ਦੱਸੋ, ਜਲਦੀ ਬੋਲੋ ਬੱਚੇ, ਜਲਦੀ।
ਚੌਥੀ ਆਪਸ਼ਨ ਹੀ।
ਨਹੀਂ, ਪਾਸ। ਹਾਂਜੀ, ਭਾਰਤ ਦਾ ਰਾਸ਼ਟਰੀ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? 28 ਫਰਵਰੀ, 15 ਅਗਸਤ, 26 ਜਨਵਰੀ ਜਾਂ 5 ਸਤੰਬਰ?
28 ਫਰਵਰੀ।
28 ਫਰਵਰੀ, ਸ਼ਾਬਾਸ਼, ਵੈਰੀ ਗੁੱਡ। ਇੱਕ ਨੰਬਰ ਦੇ ਦਿਓ ਸਰ ਟੀਮ ਨੂੰ ਜੀ। ਤੁਹਾਡਾ ਹੀ ਆ। ਹਾਂਜੀ, ਟੀਮ ਸੀ ਦਾ ਸਵਾਲ ਅਗਲਾ, ਰਾਸ਼ਟਰੀ ਵਿਗਿਆਨ ਦਿਵਸ ਕਿਸ ਮਹਾਨ ਵਿਗਿਆਨੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? Doctor Arpita, Sir CV Raman, doctor APJ Abdul Kalam, Acharya Jagdish Chandra Bose.
ਜਲਦੀ ਬੱਚੇ, ਜਲਦੀ।
ਚੌਥੀ ਆਪਸ਼ਨ ਜੀ।
ਨਹੀਂ ਬੱਚੇ, ਪਾਸ। ਹਾਂਜੀ, ਟੀਮ ਸੀ ਦਾ ਸਵਾਲ ਪਾਸ ਹੋ ਗਿਆ ਹੈ ਤੁਹਾਡੇ ਕੋਲੇ। ਰਾਸ਼ਟਰੀ ਵਿਗਿਆਨ ਦਿਵਸ ਕਿਸ ਮਹਾਨ ਵਿਗਿਆਨੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? Doctor Arpita, Sir CV Raman, doctor APJ Abdul Kalam ਜਾਂ ਆਚਾਰਿਆ ਜਗਦੀਸ਼ ਚੰਦਰ ਬੋਸ?
APJ Abdul Kalam ਜੀ।
ਨਹੀਂ, ਪਾਸ। ਇਹ ਤੁਹਾਡੇ ਸਵਾਲ ਸੀਗਾ ਟੀਮ ਸੀ ਦਾ, ਬੀ ਦਾ? ਹਾਂਜੀ, ਰਾਸ਼ਟਰੀ ਵਿਗਿਆਨ ਦਿਵਸ ਕਿਸ ਮਹਾਨ ਵਿਗਿਆਨੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? Doctor Arpita, Sir CV Raman, doctor APJ Abdul Kalam, Acharya Jagdish Chandra Bose.
Sir CV Raman.
ਸ਼ਾਬਾਸ਼, ਸਰ CV Raman. ਇੱਕ ਨੰਬਰ ਦੇ ਦਿਓ ਸਰ ਇਹ ਟੀਮ ਨੂੰ ਜੀ। ਹੁਣ ਟੀਮ ਏ ਦਾ ਸਵਾਲ, ਟੀਮ ਨੂੰ। ਹਾਂਜੀ, ਟੀਮ ਏ ਦਾ ਸਵਾਲ ਹੈ, ਰਮਨ ਪ੍ਰਭਾਵ ਦੀ ਖੋਜ ਕਰਨ ਵਾਲੇ ਵਿਗਿਆਨੀ ਕੌਣ ਹਨ? Doctor MS Swaminathan, doctor Vikram Sarabhai, sir CV Raman ਜਾਂ ਡਾਕਟਰ ਹੋਮੀ ਜੇ ਭਾਬਾ?
Sir CV Raman ਜੀ।
ਸ਼ਾਬਾਸ਼, ਸਰ CV Raman. ਹਾਂਜੀ, ਟੀਮ ਬੀ ਦਾ ਸਵਾਲ, ਕਿਸ ਵਿਗਿਆਨੀ ਨੂੰ ਭਾਰਤੀ ਅੰਤਰਿਕਸ਼ ਪ੍ਰੋਗਰਾਮ ਦਾ ਜਨਕ ਮੰਨਿਆ ਜਾਂਦਾ ਹੈ? Doctor Satyendra Nath Bose, doctor Vikram Sarabhai, doctor Shyam Prasad Mukherjee ਜਾਂ doctor Narendra Singh Kapany?
Doctor Vikram Sarabhai.
Doctor Vikram Sarabhai, ਸ਼ਾਬਾਸ਼। ਹਾਂਜੀ, ਟੀਮ ਸੀ ਦਾ ਸਵਾਲ, ਕਿਸ ਵਿਗਿਆਨੀ ਨੇ ਪੌਦਿਆਂ ਵਿੱਚ ਵੀ ਜੀਵਨ ਹੋਣ ਦੀ ਖੋਜ ਕੀਤੀ? Doctor CNR Rao, Acharya Jagdish Chandra Bose, doctor Birbal Sahni ਜਾਂ ਡਾਕਟਰ ਹਰਗੋਬਿੰਦ ਖੁਰਾਨਾ?
ਆਚਾਰਿਆ ਜਗਦੀਸ਼ ਚੰਦਰ ਬੋਸ।
ਸ਼ਾਬਾਸ਼, ਆਚਾਰਿਆ ਜਗਦੀਸ਼ ਚੰਦਰ ਬੋਸ। ਹਾਂਜੀ ਫੜੋ। ਹਾਂਜੀ, ਟੀਮ ਏ ਦਾ ਸਵਾਲ, ਵਿਗਿਆਨ ਦੀ ਉਹ ਸ਼ਾਖਾ ਜਿਸ ਵਿੱਚ ਜੀਵ ਜੰਤੂਆਂ ਦਾ ਅਧਿਐਨ ਕੀਤਾ ਜਾਂਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਭੂ ਵਿਗਿਆਨ, ਰਸਾਇਣ ਵਿਗਿਆਨ, ਜੀਵ ਵਿਗਿਆਨ ਜਾਂ ਭੌਤਿਕ ਵਿਗਿਆਨ?
ਜੀਵ ਵਿਗਿਆਨ। ਜੀਵ ਵਿਗਿਆਨ।
ਜੀਵ ਵਿਗਿਆਨ, ਸ਼ਾਬਾਸ਼। ਹਾਂਜੀ, ਟੀਮ ਬੀ ਦਾ ਸਵਾਲ, ਪ੍ਰਕਾਸ਼ ਸੰਸਲੇਸ਼ਣ ਪ੍ਰਕਿਰਿਆ ਕਿਹੜੇ ਜੀਵ ਕਰਦੇ ਹਨ? ਜੰਤੂ, ਪੌਦੇ, ਬੈਕਟੀਰੀਆ ਜਾਂ ਵਾਇਰਸ?
ਪੌਦੇ।
ਪੌਦੇ, ਸ਼ਾਬਾਸ਼। ਹਾਂਜੀ, ਟੀਮ ਸੀ ਦਾ ਸਵਾਲ, ਗੁਰੂਤਾ ਆਕਰਸ਼ਣ ਦੇ ਨਿਯਮ ਦੀ ਖੋਜ ਕਿਸ ਨੇ ਕੀਤੀ ਸੀ? Isaac Newton, Albert Einstein, Galileo Galilei ਜਾਂ ਥਾਮਸ ਐਡੀਸਨ?
ਪਹਿਲੀ ਆਪਸ਼ਨ।
ਹਾਂਜੀ, ਪਹਿਲੀ ਆਪਸ਼ਨ ਆਈਜ਼ੈਕ ਨਿਊਟਨ, ਸ਼ਾਬਾਸ਼। ਹਾਂਜੀ, ਟੀਮ ਏ ਦਾ ਸਵਾਲ, ਪੈਨੀਸਿਲਿਨ ਨਾਮਕ ਐਂਟੀਬਾਇਓਟਿਕ ਦਵਾਈ ਦੀ ਖੋਜ ਕਿਸ ਨੇ ਕੀਤੀ? Marie Curie, Louis Pasteur, Alexander Fleming, Charles Darwin.
Charles Darwin ਜੀ।
ਨਹੀਂ, ਪਾਸ, ਇਹ ਕੁਐਸਚਨ ਪਾਸ ਹੈ ਸਰ। ਹਾਂਜੀ, ਟੀਮ ਬੀ ਨੂੰ ਇਹ ਸਵਾਲ। ਪੈਨੀਸਿਲਿਨ ਨਾਮਕ ਐਂਟੀਬਾਇਓਟਿਕ ਦਵਾਈ ਦੀ ਖੋਜ ਕਿਸ ਨੇ ਕੀਤੀ? Marie Curie, Louis Pasteur, Alexander Fleming ਜਾਂ ਚਾਰਲਸ ਡਾਰਵਿਨ? ਜਲਦੀ ਦੱਸੋ ਬੱਚੇ, ਦੱਸੋ।
ਲੂਇਸ ਵਾਲੇ।
ਨਹੀਂ, ਪਾਸ, ਇਹ ਵੀ ਪਾਸ ਹੈ ਕੁਐਸਚਨ ਅੱਗੇ। ਹਾਂਜੀ, ਪੈਨੀਸਿਲਿਨ ਨਾਮਕ ਐਂਟੀਬਾਇਓਟਿਕ ਦਵਾਈ ਦੀ ਖੋਜ ਕਿਸ ਨੇ ਕੀਤੀ? Marie Curie, Louis Pasteur, Alexander Fleming ਜਾਂ ਚਾਰਲਸ ਡਾਰਵਿਨ?
ਤੀਜੀ ਆਪਸ਼ਨ ਹੀ।
ਤੀਜੀ ਆਪਸ਼ਨ ਅਲੈਗਜ਼ੈਂਡਰ ਫਲੈਮਿੰਗ, ਸ਼ਾਬਾਸ਼। ਇੱਕ ਨੰਬਰ ਦੇ ਦਿਓ ਸਰ ਇਹਨਾਂ ਨੂੰ ਵੀ, ਪਾਸ ਹੋ ਕੇ ਆਇਆ। ਹੁਣ ਇਹ ਟੀਮ ਬੀ ਦਾ ਸਵਾਲ ਹੈ ਨਾ? ਹਾਂਜੀ, ਟੀਮ ਬੀ ਦਾ ਸਵਾਲ। ਸਭ ਤੋਂ ਤੇਜ਼ ਰਫ਼ਤਾਰ ਨਾਲ ਚੱਲਣ ਵਾਲੀ ਚੀਜ਼ ਕਿਹੜੀ ਹੈ? ਧੁਨੀ, ਹਵਾ, ਪ੍ਰਕਾਸ਼ ਜਾਂ ਬਿਜਲੀ?
ਪ੍ਰਕਾਸ਼।
ਪ੍ਰਕਾਸ਼, ਸ਼ਾਬਾਸ਼। ਹਾਂਜੀ, ਟੀਮ ਸੀ ਦਾ ਸਵਾਲ। ਵਿਗਿਆਨ ਅਤੇ ਸਾਡਾ ਰੋਜ਼ਾਨਾ ਜੀਵਨ, ਠੀਕ ਹੈ, ਇਹ ਟੌਪਿਕ ਆਪਣਾ। ਦੁੱਧ ਨੂੰ ਖਟਾਹਟ ਹੋਣ ਤੋਂ ਬਚਾਉਣ ਲਈ ਇਸ ਨੂੰ ਗਰਮ ਕਰਕੇ ਤੁਰੰਤ ਠੰਡਾ ਕਰਨ ਦੀ ਪ੍ਰਕਿਰਿਆ ਨੂੰ ਕੀ ਕਿਹਾ ਜਾਂਦਾ ਹੈ? ਡੀਹਾਈਡਰੇਸ਼ਨ, ਪਾਸਚਰੀਕਰਨ, ਕਿਰਿਆਸ਼ੀਲਤਾ ਜਾਂ ਫਿਲਟਰੇਸ਼ਨ?
ਪਾਸਚੀਕਰਨ।
ਪਾਸਚਰੀਕਰਨ, ਸ਼ਾਬਾਸ਼। ਹਾਂਜੀ, ਟੀਮ ਏ ਦਾ ਸਵਾਲ। ਮੋਬਾਈਲ ਫੋਨ ਸੰਚਾਰ ਲਈ ਕਿਸ ਪ੍ਰਕਾਰ ਦੀਆਂ ਤਰੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ? ਧੁਨੀ ਤਰੰਗਾਂ, ਰੇਡੀਓ ਤਰੰਗਾਂ, ਸਮੁੰਦਰੀ ਲਹਿਰਾਂ ਜਾਂ ਚੁੰਬਕੀ ਤਰੰਗਾਂ?
ਰੇਡੀਓ ਤਰੰਗ।
ਰੇਡੀਓ ਤਰੰਗਾਂ, ਸ਼ਾਬਾਸ਼। ਹਾਂਜੀ, ਸੋਲਰ ਕੁੱਕਰ ਕਿਸ ਊਰਜਾ ਦੀ ਵਰਤੋਂ ਕਰਕੇ ਖਾਣਾ ਬਣਾਉਂਦਾ ਹੈ? ਪਥਰਾਟ ਇੰਜਨ, ਸੂਰਜੀ ਊਰਜਾ, ਪੌਣ ਊਰਜਾ ਜਾਂ ਨਿਊਕਲੀਅਰ ਊਰਜਾ? ਹਾਂਜੀ, ਟੀਮ ਕਿਹੜੀ ਟੀਮ ਦੀ ਵਾਰੀ ਹੈ? Team B. Solar cooker ਕਿਸ ਊਰਜਾ ਦੀ ਵਰਤੋਂ ਕਰਕੇ ਖਾਣਾ ਬਣਾਉਂਦਾ ਹੈ? ਪਥਰਾਟ ਇੰਜਨ, ਪਥਰਾਟ ਈਂਧਨ, ਸੂਰਜੀ ਊਰਜਾ, ਪੌਣ ਊਰਜਾ ਜਾਂ ਨਿਊਕਲੀਅਰ ਊਰਜਾ?
ਕੀ ਆਊਗਾ? ਸੂਰਜੀ ਊਰਜਾ।
ਸੂਰਜੀ ਊਰਜਾ, ਸ਼ਾਬਾਸ਼। ਹਾਂਜੀ, ਟੀਮ ਸੀ ਦਾ ਸਵਾਲ। ਵਿਗਿਆਨ ਦਾ ਸਾਡੇ ਲਈ ਸਭ ਤੋਂ ਮਹੱਤਵਪੂਰਨ ਸੰਦੇਸ਼ ਕੀ ਹੈ? ਹਮੇਸ਼ਾ ਤੱਥਾਂ ਦੀ ਖੋਜ ਕਰੋ ਅਤੇ ਜਿਗਿਆਸਾ ਰੱਖੋ, ਸਿਰਫ ਕਿਤਾਬੀ ਗਿਆਨ ਚਾਹੀਦਾ ਹੈ, ਦੂਜਿਆਂ ਦੀਆਂ ਖੋਜਾਂ ਤੇ ਭਰੋਸਾ ਕਰੋ, ਵਿਗਿਆਨ ਸਿਰਫ ਵਿਗਿਆਨੀ ਲਈ ਹੀ ਹੈ।
ਪਹਿਲੀ ਆਪਸ਼ਨ ਹੀ।
ਹਾਂਜੀ, ਪਹਿਲੀ ਆਪਸ਼ਨ, ਹਮੇਸ਼ਾ ਤੱਥਾਂ ਦੀ ਖੋਜ ਕਰੋ ਤੇ ਜਿਗਿਆਸਾ ਰੱਖੋ।
ਹਾਂਜੀ, ਇਹ ਸੀ ਆਪਣਾ ਕੁਇਜ਼। ਆਪਾਂ ਰਿਜ਼ਲਟ ਦੇਖਦੇ ਹਾਂ। ਹਾਂਜੀ ਸਰ, ਰਿਜ਼ਲਟ ਤਿਆਰ ਹੈ ਜੀ? ਆ ਜਾਓ। ਹਾਂਜੀ ਬੱਚੇ, ਆਪਣਾ ਰਿਜ਼ਲਟ ਆਉਣ ਵਾਲਾ, ਥੋੜੀ ਜਿਹੀ ਵੇਟ ਕਰ ਦਿਆਂਗੇ। ਪੌਜ਼ ਕਰਤਾ।
ਮੁਕਾਬਲਾ ਦੇਖਿਆ ਹੈ। ਤੁਸੀਂ ਦੱਸੋ, ਤੀਸਰੇ ਨੰਬਰ ਤੇ ਕਿਹੜੀ ਟੀਮ ਆਈ ਹੈ? ਏ ਟੀਮ ਵਾਲੇ ਦੱਸੋ, ਜਿਹੜੇ ਬੱਚੇ ਏ ਟੀਮ ਕਹਿ ਰਹੇ ਨੇ, ਉਹ ਹੱਥ ਖੜੇ ਕਰਿਓ। ਬੀ। ਇਹ ਕੁਇਜ਼ ਕੰਪੀਟੀਸ਼ਨ ਦੇ ਵਿੱਚ 13 ਨੰਬਰ ਲੈ ਕੇ ਬੀ ਟੀਮ ਤੀਜੇ ਨੰਬਰ ਤੇ ਆਈ ਹੈ ਪੁੱਤ। ਇਸ ਤੋਂ ਬਾਅਦ ਆਪਣੇ ਕੋਲੇ ਸਿਰਫ ਦੋ ਟੀਮਾਂ ਰਹਿ ਗਈਆਂ, ਟੀਮ ਏ ਤੇ ਟੀਮ ਸੀ। ਇਹਦੇ ਵਿੱਚ ਤੁਸੀਂ ਇਹ ਦੱਸ ਸਕਦੇ ਹੋ ਵੀ ਪਹਿਲੇ ਨੰਬਰ ਤੇ ਕਿਹੜੀ ਟੀਮ ਆਈ ਹੈ? ਹਾਂਜੀ, ਟੀਮ ਬੀ ਦੇ ਹੈਗੇ ਨੇ ਅੰਕ, ਏ ਦੇ ਅੰਕ ਹੈਗੇ ਆ 14, ਉਹ ਦੂਜੇ ਨੰਬਰ ਤੇ ਰਹੀ ਹੈ, ਤੇ ਟੀਮ ਸੀ ਦੇ ਅੰਕ ਹੈਗੇ ਨੇ 17, ਉਹ ਪਹਿਲੇ ਨੰਬਰ ਤੇ ਰਹੀ ਹੈ। ਜ਼ੋਰਦਾਰ ਤਾੜੀਆਂ ਟੀਮ ਸੀ ਲਈ।
ਪੌਜ਼ ਕਰ ਦਿਓ, ਠੀਕ ਆ, ਪੌਜ਼ ਕਰ ਦਿਓ। ਰੋਕ।